ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ 4 ਮਾਰਚ ਨੂੰ ਨਗਰ ਕੌਂਸਲ ਜੀਰਕਪੁਰ ਦੇ ਦਫ਼ਤਰ ਦੇ ਵਿੱਚ ਜੋ ਤਹਿਸੀਲਦਾਰਾਂ ਦੀ ਹੜਤਾਲ ਦੇ ਸਬੰਧ 'ਚ ਆਏ ਸੀ। ਉਸ ਸਮੇਂ ਡੀਸੀ ਮੋਹਾਲੀ, ਐਸਐਸਪੀ ਸਾਹਿਬ, ਸਾਰਾ ਪ੍ਰਸ਼ਾਸਨ ਅਧਿਕਾਰੀ ਨਾਲ ਸਨ, ਜਿਹਦੇ ਵਿੱਚ ਮੈਂ ਉੱਥੇ 7 ਮਹੀਨਿਆਂ ਤੋਂ ਧਰਨੇ ਤੇ ਬੈਠਾ, ਰੋਸ ਪ੍ਰਦਰਸ਼ਨ ਚੱਲ ਰਿਹਾ। ਜਿਹੜੀਆਂ ਸ਼ਾਮਲਾਟ ਜ਼ਮੀਨਾਂ ਤੇ ਨਜਾਇਜ਼ ਕਬਜ਼ੇ, ਨਜਾਇਜ਼ ਉਸਾਰੀਆਂ, ਗੈਰ ਕਾਨੂੰਨੀ ਢੰਗ ਨਾਲ ਜਿਹੜੀਆਂ ਬਿਨਾਂ ਨਕਸ਼ਿਆਂ ਤੋਂ ਪਾਸ ਕਰਾ ਕੇ ਉਸਾਰੀਆਂ ਕੀਤੀਆਂ ਜਾ ਰਹੀਆਂ, ਉਹਨਾਂ ਦੇ ਰੋਸ ਵਜੋਂ ਮੈਂ ਸ਼ਿਕਾਇਤਾਂ ਦਿੱਤੀਆਂ ਹੋਈਆਂ ਸੀ। ਜਿਹਦੇ ਵਿੱਚ ਹੁਣ ਪਰਸੋਂ ਮਾਨਯੋਗ ਚੀਫ ਸੈਕਟਰੀ ਪੰਜਾਬ ਵੱਲੋਂ ਸੰਬੰਧਿਤ ਵਿਭਾਗਾਂ ਨੂੰ ਹੁਕਮ ਜਾਰੀ ਕੀਤਾ ਗਿਆ ਵੀ ਜਿੰਨੇ ਵੀ ਵਿਭਾਗਾਂ ਦੇ ਵਿੱਚ ਪਈਆਂ ਪੈਂਡਿੰਗ ਸ਼ਿਕਾਇਤਾਂ, ਉਹ 26 ਮਾਰਚ 2025 ਤੱਕ 11 ਵਜੇ ਤੱਕ ਮੇਰੇ ਟੇਬਲ ਤੇ ਹੋਣੀ ਚਾਹੀਦੀਆਂ। ਕੱਲ ਮਾਨਯੋਗ ਐਫਸੀਆਰ ਸ਼੍ਰੀ ਅਨੁਰਾਗ ਵਰਮਾ ਜੀ ਤੇ ਡੀਸੀ ਮੋਹਾਲੀ ਮੈਡਮ ਜੋ ਮਿੱਤਲ ਸੀ, ਉਹ ਪਹੁੰਚੇ ਸੀਗੇ ਦੌਰੇ ਤੇ। ਉਸ ਟਾਈਮ ਵੀ ਮੈਂ ਉਹਨਾਂ ਨਾਲ ਗੱਲ ਕੀਤੀ। ਐਫਸੀਆਰ ਸਾਹਿਬ ਅਨੁਰਾਗ ਵਰਮਾ ਜੀ ਨੂੰ ਮੈਂ ਆਪਣੀ ਨਗਲੇ ਦੇ ਸ਼ਾਮਲਾਤ ਲੈਂਡ ਸਕੈਮ ਸੰਬੰਧੀ ਦੱਸਿਆ, ਜਿਨ੍ਹਾਂ ਨੇ ਉਹ ਸ਼ਿਕਾਇਤ ਨੂੰ ਜਿਹੜੀ ਪੜਤਾਲ ਲਈ ਬੀਆਰ ਬਾਂਸਲ, ਜੋ ਰਿਟਾਇਰ ਜੱਜ ਹੈ, ਉਹਨਾਂ ਨੂੰ ਪੜਤਾਲ ਮਾਰਕ ਕੀਤੀ ਹੈ। 20 ਮਾਰਚ ਨੂੰ ਅਸੀਂ ਉਹਨਾਂ ਕੋਲ ਪੰਚਕੂਲੇ ਜਾ ਕੇ ਪੜਤਾਲ ਦੇ ਵਿੱਚ ਹਾਜ਼ਰ ਵੀ ਹੋਏ ਆ। ਤੇ ਅੱਜ ਮੈਂ ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਜੀ ਦੇ ਦਫ਼ਤਰ ਦੇ ਵਿੱਚ ਜਿਹੜੀ ਮੇਰੀ ਦਾਦਾ ਲਈ ਪ੍ਰਾਪਰਟੀ ਖੁਦ ਕਾਸ਼ਤ ਖੁਦ ਮਾਲਕ ਚਲੇ ਆ ਰਹੇ ਸੀ 2006 ਤੱਕ, ਤੇ ਡੇਰਾਬੱਸੀ ਦੇ ਜੀਰਕਪੁਰ ਤਹਿਸੀਲਦਾਰ ਨੇ ਮੇਰੇ ਦਾਦਾ ਜੀ ਨੂੰ 23 ਸਾਲ ਬਾਅਦ ਜਿਉਂਦਾ ਸਾਬਤ ਕਰਤਾ। ਜਿਹੜਾ ਇੰਤਕਾਲ 2006 ਚ ਤਬਦੀਲ ਕੀਤਾ ਗਿਆ ਅਮਰ ਸਿੰਘ ਬਨਾਮ ਪੰਜਾਬ ਸਰਕਾਰ ਦੇ ਨਾਂ, 2/9/1983 ਨੂੰ ਜਿਹੜੀ ਮੇਰੀ ਦਾਦਾ ਜੀ ਦੀ ਡੈਥ ਹੋ ਗਈ ਸੀ ਤੇ 23 ਸਾਲ ਬਾਅਦ ਪਟਵਾਰੀ ਨੇ ਦਾਦਾ ਜੀ ਵੱਲੋਂ ਬਨਾਮ ਪੰਜਾਬ ਸਰਕਾਰ ਦੇ ਨਾਂ ਇੰਤਕਾਲ ਮਨਜ਼ੂਰ ਕਰ ਦਿੱਤਾ ਸੀ। ਜਿਸ ਦੇ ਵਿੱਚ 2018 ਚ ਜਦੋਂ ਮੈਂ ਆਪਣੀ ਜ਼ਮੀਨ ਵਾਹ ਰਿਹਾ ਸੀ, ਚਰੀ ਚਾਰਾ ਵਗੈਰਾ ਬੀਜਣਾ ਸੀ, ਉਸ ਸਮੇਂ ਸ਼ਿਪਰਾ ਨਾਂ ਦੀ ਕੰਪਨੀ ਜਿਹੜੀ ਹੈ, ਬਿਲਡਰ ਕੰਪਨੀ, ਉਹਨਾਂ ਦਾ ਜਿਹੜਾ ਸੀਟੀਪੀ ਪੰਜਾਬ ਗਮਾਡਾ ਤੋਂ ਰਿਟਾਇਰ ਅਫਸਰ ਆਰ ਕੇ ਸ਼ਰਮਾ ਵੱਲੋਂ ਮੇਰੇ ਤੇ ਪਰਚਾ ਦਰਜ ਕਰਾ ਕੇ ਮੈਨੂੰ ਜੇਲ੍ਹ 'ਚ ਭਿਜਵਾ ਦਿੱਤਾ ਸੀ। ਜਿਸ ਦੇ ਵਿੱਚ 2021 ਦੇ ਵਿੱਚ ਮੈਂ ਨਵੀਂ ਬਣੀ ਸਰਕਾਰ ਦੇ ਸਮੇਂ ਡਿਪਟੀ ਕਮਿਸ਼ਨਰ ਨੂੰ ਸ਼ਿਕਾਇਤ ਦਿੱਤੀ 5 ਅਪ੍ਰੈਲ 2021 ਨੂੰ, ਜਿਸ ਦੇ ਉੱਤੇ ਆ ਜਿਹੜੀ ਡਿਪਟੀ ਕਮਿਸ਼ਨਰ ਵੱਲੋਂ ਐਸਡੀਐਮ ਡੇਰਾਬੱਸੀ ਨੂੰ ਪੜਤਾਲ ਰਿਪੋਰਟ ਲਈ ਲਿਖ ਦਿੱਤਾ ਸੀ।
2023 ਦੇ ਵਿੱਚ, ਪਰ ਅੱਜ ਤੱਕ ਇਸ ਤੇ ਕੋਈ ਕਾਰਵਾਈ ਨਹੀਂ ਸੀ ਹੋਈ। ਜਦੋਂ ਕੱਲ੍ਹ ਅਨੁਰਾਗ ਵਰਮਾ ਜੀ, ਜੋ FCR Punjab ਸਰਕਾਰ ਔਰ ਮਾਨਯੋਗ ਡਿਪਟੀ ਕਮਿਸ਼ਨਰ ਮੌਕੇ ਤੇ ਪਹੁੰਚੇ, ਜਿਨ੍ਹਾਂ ਨੂੰ ਦੱਸਿਆ, ਉਹਨਾਂ ਨੇ ਅੱਜ ਮੇਰੇ ਤੋਂ ਲਿਖਤੀ ਦਰਖਾਸਤ ਲੈ ਕੇ ਇਹਦੇ ਤੇ ਕਾਰਵਾਈ ਆਰੰਭ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਮੈਂ ਦੱਸਣਾ ਚਾਹੁੰਦਾ, ਜੋ ਇੰਡਸਟਰੀ ਡਿਪਾਰਟਮੈਂਟ ਭੌਂ ਪ੍ਰਾਪਤੀ ਉਦਯੋਗ ਵਿਭਾਗ ਵੱਲੋਂ 1979 80 'ਚ ਇਹ ਜ਼ਮੀਨ ਅਕਵਾਇਰ ਕੀਤੀ ਸੀ। ਇਸ ਦੇ ਵਿੱਚ 40 ਕਿੱਲੇ ਸ਼ਾਮਲਾਟ ਜ਼ਮੀਨ ਸੀ, ਜੋ ਕਿ ਵਰਿੰਦਰ ਧੂਤ ਤਹਿਸੀਲਦਾਰ ਵੱਲੋਂ ਇੱਕ ਸ਼ਾਮਲਾਤ ਦਾ ਟਾਈਟਲ ਚੱਕ ਕੇ ਸ਼ਿਪਰਾ ਸਟੇਟ ਕੰਪਨੀ ਨੂੰ ਮਾਲਕ ਬਣਾ ਦਿੱਤਾ ਸੀ, ਜਿਸ ਦੀ ਇਹ ਵੀ ਪੜਤਾਲ ਸ਼ੁਰੂ ਹੋ ਗਈ। ਦੂਜਾ ਜਿਹੜਾ NK Sharma ਵੱਲੋਂ ਭਾਂਖਰਪੁਰ ਪਿੰਡ ਦੀ ਸ਼ਾਮਲਾਟ ਜ਼ਮੀਨ 'ਚ ਲੱਗੇ ਪੈਟਰੋਲ ਪੰਪ ਸੰਬੰਧੀ ਤੇ ਗਾਜੀਪੁਰ ਗੁਰੂਕੁਲ ਸਕੂਲ ਦੀ ਜਿਹੜੀ ਬਿਲਡਿੰਗ ਬਣਾ ਕੇ ਉੱਥੇ ਟਰਸਟ ਬਣਾ ਕੇ ਦਰਬਾਰੀ ਲਾਲ ਫਾਊਂਡੇਸ਼ਨ, ਉਸ ਦੇ ਉੱਤੇ 11 ਕਰੋੜ ਰੁਪਏ ਦਾ ਸ਼ਾਮਲਾਟ ਜ਼ਮੀਨ ਤੇ ਲੋਨ ਵੀ ਚੱਕ ਲਿਆ ਹੈ। ਇਸ ਕਰਕੇ ਮੈਂ ਇਹ ਸ਼ਾਮਲਾਟ ਜ਼ਮੀਨਾਂ ਦੇ ਵਿੱਚ ਜਿਹੜੇ ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਦੇ ਖਿਲਾਫ ਆਵਾਜ਼ ਬੁਲੰਦ ਰੱਖੀ ਹੋਈ ਹੈ। ਮੇਰੇ ਤੇ ਹਰ 6 ਮਹੀਨੇ ਬਾਅਦ ਪਰਚਾ ਦਰਜ ਹੋ ਜਾਂਦਾ ਸੀ ਤੇ ਜੇਲ੍ਹ ਭੇਜ ਦਿੱਤਾ ਜਾਂਦਾ ਸੀ। 2 ਲੱਖ ਰੁਪਏ ਦੇ ਕਰੀਬ ਮੇਰਾ ਖਰਚਾ ਆ ਜਾਂਦਾ ਸੀ, ਘਰ ਤੋਂ ਬੇਘਰ ਜੇਲ੍ਹ ਚ ਅੰਦਰ ਰਹਿਣ ਕਰਕੇ। ਤਾਂ ਮੈਂ ਹੁਣ ਮਜਬੂਰਨ 15 ਅਗਸਤ ਤੋਂ ਲੈ ਕੇ ਮੈਂ ਜੀਰਕਪੁਰ ਨਗਰ ਕੌਂਸਲ ਦੇ ਦਫ਼ਤਰ 'ਚ ਰੋਸ ਪ੍ਰਦਰਸ਼ਨ ਰੱਖਿਆ ਹੋਇਆ ਹੈ, ਜੋ ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਚੈੱਕ ਕੀਤਾ ਤੇ FCR ਸਾਹਿਬ, DC madam ਵੀ, ਸਾਰਾ ਪੁਲਿਸ ਪ੍ਰਸ਼ਾਸਨ, SSP ਸਾਹਿਬ ਵੀ ਉੱਥੇ ਮੌਕੇ ਤੇ ਸੀ, ਜਿਨ੍ਹਾਂ ਨੇ ਦੇਖਿਆ। ਤੇ ਇਹ ਰੋਸ ਪ੍ਰਦਰਸ਼ਨ ਇਸ ਕਰਕੇ ਕਰਨਾ ਪਿਆ ਕਿਉਂਕਿ ਹਰ 6 ਮਹੀਨੇ ਬਾਅਦ ਮੇਰੇ ਤੇ FIR ਦਰਜ ਹੋ ਜਾਂਦੀ ਸੀ। 2 ਲੱਖ ਰੁਪਏ ਦੇ ਕਰੀਬ ਮੇਰੀ ਬੇਲ ਬੌਂਡ ਕਰਾਉਣਾ, ਜੇਲ੍ਹ 'ਚ ਖਰਚਾ, ਹੋਰ ਆਉਣਾ ਜਾਣਾ ਪਰੇਸ਼ਾਨੀ ਸੀ। ਉਹਦੇ ਨਾਲੋਂ ਮੈਂ ਫਿਰ ਇੱਥੇ 9 ਤੋਂ 5 ਨਗਰ ਕੌਂਸਲ ਦਫ਼ਤਰ ਦੇ ਮੂਹਰੇ ਤਖਤਪੋਸ਼ ਲਾ ਕੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਹੋਇਆ ਹੈ। ਤੇ ਹੁਣ 7 ਮਹੀਨਿਆਂ 'ਚ ਮੇਰੇ ਤੇ ਕੋਈ ਪਰਚਾ ਨਹੀਂ ਹੋਇਆ ਤੇ ਮੇਰਾ 2 ਲੱਖ ਰੁਪਇਆ ਇਹ ਖਰਚਾ ਬਚ ਗਿਆ। ਤੇ 5 ਵਜੇ ਤੋਂ ਬਾਅਦ ਮੈਂ ਧਰਨਾ ਕਲੋਜ਼ ਕਰਕੇ ਆਪਣੇ ਘਰ ਚਲਾ ਜਾਂਦਾ ਹੈ। ਤੇ ਆਪ ਦੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਇਹ ਜਿਹੜਾ ਹੈ ਪਬਲਿਕ ਦੇ ਲਈ ਜਿਹੜਾ ਹੈ ਸੂਚਨਾ ਦੇ ਰਿਹਾ।
ਜਿਹੜਾ CM ਸਾਹਿਬ ਤੁਹਾਡੇ ਕੋਲ ਆਏ ਸੀਗੇ, ਉਹਨਾਂ ਨੇ ਜਿਸ ਦਿਨ ਗੱਲਬਾਤ ਹੋਈ ਹੈ ਤਾਂ ਤੁਹਾਡੇ ਨਾਲ ਕੀ ਗੱਲਬਾਤ ਹੋਈ ਸੀ, ਉਹਦੇ ਬਾਰੇ ਵੀ ਚਾਨਣਾ ਪਾਓ।
ਦੇਖੋ ਜੀ, CM ਸਾਹਿਬ ਆਉਣ ਤੋਂ ਪਹਿਲਾਂ ਪਿੱਛੇ ਜੇ 6 ਫਰਵਰੀ 2024 ਨੂੰ ਜਦੋਂ ਭੰਖਰਪੁਰ ਆਪ ਦੀ ਸਰਕਾਰ ਆਪ ਦੇ ਦੁਆਰ ਉੱਥੇ ਪਹਿਲਾ ਪ੍ਰੋਗਰਾਮ ਰੱਖਿਆ ਸੀ ਸਟੇਟ ਪੰਜਾਬ 'ਚ, ਤੇ ਮੈਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਪਤਾ ਨਹੀਂ ਕਿਹਦੇ ਹੁਕਮ ਨਾਲ 1 ਘੰਟਾ ਮੈਨੂੰ ਮੁਬਾਰਕਪੁਰ ਥਾਣੇ ਦੇ ਵਿੱਚ ਨਜ਼ਰਬੰਦ ਰੱਖਿਆ, ਜਿੱਥੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਇੱਕ ਰਾਤ ਉਸ ਹਵਾਲਾਤ ਰਹੇ ਹੈ, ਮੈਨੂੰ ਵੀ 1 ਘੰਟੇ ਲਈ ਬੰਦ ਕਰ ਦਿੱਤਾ ਸੀ।
ਹੁਣ ਜਦੋਂ 4 ਮਾਰਚ ਨੂੰ ਸੀਐਮ ਸਾਹਿਬ ਆਏ, ਸੀਐਮ ਸਾਹਿਬ ਆਉਣ ਤੋਂ ਪਹਿਲਾਂ ਪ੍ਰਸ਼ਾਸਨ ਪੱਬਾਂ ਭਾਰ ਹੋ ਗਿਆ ਤੇ ਤਹਿਸੀਲਦਾਰ ਸਾਹਿਬ ਨੇ ਮੈਨੂੰ ਰਿਕੁਐਸਟ ਕੀਤੀ ਵੀ ਨਗਲਾ ਸਾਹਿਬ, ਇਹ ਆਪਣਾ ਐਜੀਟੇਸ਼ਨ ਨੂੰ ਕਲੋਜ਼ ਕਰ ਦਿਓ ਤੇ ਥੋੜ੍ਹੇ ਸਮੇਂ ਲਈ ਪਾਸੇ ਹੋ ਜਾਓ। ਮੈਂ ਰਿਕੁਐਸਟ ਕੀਤੀ ਵੀ ਸਰ, ਮੈਂ 7 ਮਹੀਨੇ ਹੋ ਗਏ ਮੈਨੂੰ ਬੈਠੇ ਨੂੰ, ਮੈਂ ਕੋਈ ਆਪਣੀ ਪੈਨਸ਼ਨ ਲੈਣ ਵਾਸਤੇ ਨਹੀਂ ਬੈਠਾ ਤੇ ਨਾ ਮੈਂ ਸੀਐਮ ਸਾਹਿਬ ਨੂੰ ਮਿਲਣਾ, ਨਾ ਮੈਨੂੰ ਕੋਈ ਕੰਮ ਹੈ। ਸੀਐਮ ਸਾਹਿਬ ਆਏ ਆ ਜੋ ਤਹਿਸੀਲਾਂ ਦੀ ਕੀਤੀ, ਤਹਿਸੀਲਦਾਰਾਂ ਵੱਲੋਂ ਹੜਤਾਲ ਕੀਤੀ ਸੀ, ਉਹਦੇ ਸਬੰਧ 'ਚ ਆਏ ਸੀ ਤੇ ਜੇ ਉਹਨਾਂ ਨੇ ਬੁਲਾਇਆ, ਮਿਲਿਆ ਤਾਂ ਗੱਲ ਕਰਾਂਗਾ। ਜਦੋਂ ਤਹਿਸੀਲਦਾਰ ਸਾਹਿਬ ਅੰਦਰ ਵੜੇ, ਅੰਦਰੋਂ ਉਹਨਾਂ ਨੇ ਮੇਰਾ ਤਖਤਪੋਸ਼ ਤੇ ਮੇਰਾ ਰੋਸ ਪ੍ਰਦਰਸ਼ਨ ਵਾਲਾ ਐਜੀਟੇਸ਼ਨ ਜਿਹੜਾ ਫਲੈਕਸ ਬੋਰਡ ਲੱਗਿਆ ਸੀ, ਉਹ ਦੇਖ ਲਿਆ ਤੇ ਮੇਰਾ ਨਾਮ ਲਿਖ ਲਿਆ ਤੇ ਐਮਐਲਏ ਸਾਹਿਬ ਨੇ ਮੇਰਾ ਨੰਬਰ ਵੀ ਦਿੱਤਾ। ਤੇ ਅੱਜ ਜੋ ਪਰਸੋਂ ਚੀਫ ਸੈਕਟਰੀ ਵੱਲੋਂ ਪੂਰੇ ਸਟੇਟ ਦੇ ਵਿੱਚ ਪੈਂਡਿੰਗ ਪਈਆਂ ਸ਼ਿਕਾਇਤਾਂ ਦੇ ਉੱਤੇ ਕਾਰਵਾਈ ਕਰਨ ਵਾਸਤੇ ਹੁਕਮ ਜਾਰੀ ਕੀਤਾ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਤੇ ਚੀਫ ਸੈਕਟਰੀ ਸਾਹਿਬ ਦਾ, ਐਫਸੀਆਰ ਸ੍ਰੀ ਅਨੁਰਾਗ ਵਰਮਾ ਜੀ ਦਾ, ਮਾਨਯੋਗ ਡਿਪਟੀ ਕਮਿਸ਼ਨਰ ਮੋਹਾਲੀ ਜੀ ਦਾ ਤੇ ਐਸਐਸਪੀ ਸਾਹਿਬ ਦਾ, ਜਿਨ੍ਹਾਂ ਨੇ ਮੈਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਉੱਥੇ ਫਿਰ ਧੱਕੇਸ਼ਾਹੀ ਕਰਨ ਦੀ ਨਹੀਂ ਕੀਤੀ। ਇਸ ਕਰਕੇ ਮੈਂ ਸਾਰੇ ਸਟਾਫ ਦਾ, ਸਰਕਾਰ ਦਾ ਧੰਨਵਾਦ ਕਰਦਾ।
ਸਰ, ਉਹ ਤੁਸੀਂ 23 ਸਾਲ ਬਾਅਦ ਤੁਹਾਨੂੰ ਇਨਸਾਫ ਮਿਲਣ ਜਾ ਰਿਹਾ, ਤੁਹਾਨੂੰ ਉਮੀਦ ਹੈਗੀ ਹੈ ਕਿ ਇਨਸਾਫ ਮਿਲ ਜੂਗਾ?
ਦੇਖੋ ਜੀ, ਕਾਨੂੰਨ ਮੁਤਾਬਕ, ਜੋ ਰੈਵਨਿਊ ਰਿਕਾਰਡ ਦੇ ਮੁਤਾਬਕ ਪਟਵਾਰੀ ਨੇ ਗਲਤ ਕੀਤਾ। ਮੇਰੇ ਦਾਦਾ ਜੀ ਦੀ ਡੈਥ ਹੋਈ ਹੈ 2/9/1983 ਨੂੰ ਤੇ 2006 ਦੇ ਵਿੱਚ ਪਟਵਾਰੀ ਵੱਲੋਂ ਦਾਦਾ ਜੀ ਅਮਰ ਸਿੰਘ ਵੱਲੋਂ ਬਨਾਮ ਪੰਜਾਬ ਸਰਕਾਰ ਦੇ ਨਾਂ ਇੰਤਕਾਲ ਦਰਜ ਕਰਤਾ ਤੇ ਇੰਤਕਾਲ ਦਰਜ ਕਰਨ ਤੋਂ ਪਹਿਲਾਂ ਸਾਡੇ ਵਾਰਸਾਂ ਨੂੰ ਤਾਂ ਨੋਟਿਸ ਦੇਣਾ ਸੀ, ਇਤਰਾਜ਼ ਮੰਗਣੇ ਸੀ, ਜੋ ਰੈਵਨਿਊ ਰਿਕਾਰਡ ਦੇ ਮੁਤਾਬਕ, ਜੋ ਸਰਕਾਰ ਦੇ ਕਾਨੂੰਨ ਦੇ ਮੁਤਾਬਕ ਇਹ ਤਬਦੀਲ ਮਲਕੀਅਤ ਹੋਣੀ ਸੀ। ਇਸੇ ਤਰ੍ਹਾਂ ਹੀ ਜਿਹੜੀ 40 ਕਿੱਲੇ ਸ਼ਾਮਲਾਟ ਜ਼ਮੀਨ ਸੀ, ਉਹ ਵੀ ਤਹਿਸੀਲਦਾਰ ਵਰਿੰਦਰ ਧੂਤ ਨੇ ਆਪਣੇ ਫਰਦ ਬਦਰ ਨੰਬਰ 7 ਰਾਹੀਂ 40 ਕਿੱਲੇ ਸ਼ਾਮਲਾਟ ਦੇ ਤਬਦੀਲ ਮਲਕੀਅਤ ਕਰਕੇ ਸਿਪਰਾ ਸਟੇਟ ਕੰਪਨੀ ਨੂੰ ਮਾਲਕ ਘੋਸ਼ਿਤ ਕਰਤਾ, ਜਿਸ ਦੀ ਪੜਤਾਲ ਐਫਸੀਆਰ ਵੱਲੋਂ ਜਿਹੜੇ BR Bansal retire session ਜੱਜ ਨੂੰ ਪੜਤਾਲ ਜਿਹੜੀ ਆ ਮਾਰਕ ਹੋ ਗਈ ਆ। 20 ਮਾਰਚ ਤਰੀਕ ਲੱਗੀ ਸੀ, ਜਿਹਦੇ ਚ ਅਸੀਂ ਤੇ ਤਹਿਸੀਲਦਾਰ, ਪਟਵਾਰੀ ਵਗੈਰਾ ਉੱਥੇ ਹਾਜ਼ਰ ਹੋਏ ਸੀ। ਅਗਲੀ ਤਰੀਕ ਬਾਰੇ ਹੁਣ ਅੱਗੇ ਪਤਾ ਲੱਗੇਗਾ।
ਜੇ ਹੁਣ ਤੁਹਾਨੂੰ ਇਨਸਾਫ ਮਿਲਦਾ, ਮੰਨ ਲਓ ਤੁਹਾਨੂੰ ਇਨਸਾਫ ਮਿਲ ਗਿਆ, ਕੀ ਤੁਸੀਂ ਜਿਹੜੇ ਇਹ ਭ੍ਰਿਸ਼ਟ ਅਧਿਕਾਰੀ ਆ ਜਿਨ੍ਹਾਂ ਨੇ ਗਲਤ ਕਰਿਆ, ਕੋਈ ਕਾਰਵਾਈ ਉਹਨਾਂ ਤੇ ਫਿਰ ਵੀ ਕਰੋਗੇ?
ਦੇਖੋ ਜੀ, 20 ਸਾਲ ਤੋਂ ਮੈਂ ਜਿਹੜਾ ਇਹ ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਦੇ ਖਿਲਾਫ ਆਵਾਜ਼ ਬੁਲੰਦ ਰੱਖੀ ਹੋਈ ਹੈ। ਇਸੇ ਤਰ੍ਹਾਂ ਹੀ ਮੈਂ ਅੱਗੇ ਵੀ ਆਵਾਜ਼ ਬੁਲੰਦ ਰੱਖਾਂਗਾ। ਤੇ ਦੂਜਾ ਹੁਣ ਜਿਹੜਾ ਸਾਨੂੰ ਅਕਾਲੀ ਦਲ ਵਾਰਸ ਪੰਜਾਬ ਵੱਲੋਂ ਪੰਜ ਪ੍ਰਧਾਨੀ ਦੇ ਵਿੱਚ ਮੋਹਾਲੀ ਜ਼ਿਲ੍ਹੇ ਦੀ ਸੇਵਾ ਕਰਨ ਵਾਸਤੇ ਸਾਨੂੰ ਇਹਨਾਂ ਨੇ ਚੁਣਿਆ ਤੇ ਇਸ ਦੇ ਵਿੱਚ ਹੁਣ ਵਾਰਸ ਪੰਜਾਬ ਅਕਾਲੀ ਦਲ ਵੱਲੋਂ ਅਸੀਂ ਮੋਹਾਲੀ ਜ਼ਿਲ੍ਹੇ ਦੇ ਵਿੱਚ ਜੋ ਵੀ ਆਮ ਜਨਤਾ ਲਈ ਪ੍ਰੋਬਲਮਾਂ, ਮੁਸ਼ਕਲਾਂ, ਨਜਾਇਜ਼ ਧੱਕੇਸ਼ਾਹੀਆਂ ਹੋ ਰਹੀਆਂ, ਉਹਨਾਂ ਦੇ ਵਿੱਚ ਅਸੀਂ ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦਿਆਂਗੇ। ਇਨਸਾਫ ਪਸੰਦ ਲੋਕ ਹਾਂ ਅਸੀਂ, ਇਨਸਾਫ ਦੇ ਲਈ ਦਿਵਾਉਣ ਵਾਸਤੇ ਦਿਨ ਰਾਤ ਆਪਾਂ ਸੇਵਾ ਨਿਭਾਵਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।